ਅੱਜ ਕੋਈ ਨਜ਼ਾਰੇ ਆ।
ਗੁੱਡ ਮਾਰਨਿੰਗ ਹੋਈ ਪਈ ਆ। ਹਨੀਨ, ਕਿਵੇਂ ਆ?
ਬਹੁਤ ਟੇਸਟੀ, ਇੰਨਾ ਟੇਸਟੀ ਨਾ ਕਿ ਹਿਸਾਬ ਹੀ ਨਹੀਂ।
ਤੇ ਹਰਲੀਨ, ਤੂੰ ਮੱਖਣੀ ਪਾਸੇ ਕਰਤੀ।
ਨਹੀਂ ਘਟਾਉਣਾ।
ਵਧੀ ਜਾਂਦਾ ਤੇ ਵਧੀ ਜਾਵੇ।
ਵਧਣ ਜਾਈ ਮੈਂ।
ਛੱਡਣਾ।
ਆਪੇ ਖੇਡਦੇ ਖੂਡਦੇ ਘੱਟ ਦੂੰਗਾ, ਮੈਂ ਤਾਂ ਖਾਣਾ।
ਹਾਂ, ਮੈਂ ਤਾਂ ਖਾਣਾ
ਫੜਾ ਦੀ ਮਾਂ ਨੂੰ ਫੜਾ ਦੇ, ਆਪਦੀ ਮੱਖਣੀ ਵੀ ਉਹਨੂੰ ਦੇ ਦੇ।
ਬਹੁਤ ਟੇਸਟੀ।
ਅੱਧਾ ਦਰਜਨ ਸੇਬ ਤੇ ਅੱਧਾ ਦਰਜਨ ਕੇਲੇ। ਅਸੀਂ ਵਿਹਲੇ, Prabh ਵੀ ਵਿਹਲੇ।
ਤੂੰ ਵੇਖਦਾ ਹੀ ਪਿਆ।
ਵਿਹਲੇ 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 ਵਿਹਲੇ।
ਤੇ ਆਪ
ਵਿਹਲੇ ਵਿਹਲੇ। ਕਹਿਣਾ ਚਾਹੁੰਦੀ ਹੁਣ ਤੂੰ?
ਮਾਸੀ ਜੀ ਨੇ ਦੱਸਿਆ ਮੈਨੂੰ, ਦੱਸਿਆ ਕਿਵੇਂ ਠਾਇਆ? ਨਹੀਂ ਸੁਸਰੀਏ ਜੀ ਉੱਠ ਪਾ। ਹਰਲੀਨ ਨੂੰ ਦੱਸਿਆ ਕਿਵੇਂ ਠਾਇਆ? ਮੇਰਾ ਪੁੱਤ ਉੱਠ ਪਾ, ਸਵੇਰ ਹੋ ਗਈ, ਆ ਜਾ ਉੱਠ ਪਾ।
ਤੇ ਫਿਰ ਜਦੋਂ ਤੂੰ ਅੱਗੋਂ ਕਿਹਾ ਤੇ ਫਿਰ ਕਿਵੇਂ ਠਾਇਆ ਤੈਨੂੰ?
ਫਿਰ ਮੈਨੂੰ ਵੀ ਉਵੇਂ ਹੀ ਠਾਇਆ, ਥੋੜਾ ਤਾਂ ਪਹਿਲਾਂ ਹੀ ਸੀਗਾ ਫਿਰ ਉਵੇਂ।
ਕਿਵੇਂ ਠਾਇਆ?
ਜਿਵੇਂ ਹਰਲੀਨ ਨੂੰ ਠਾਇਆ ਸੀਗਾ।
ਕਿਵੇਂ, ਕੀ ਕਹਿੰਦੀ?
ਐਵੇਂ, ਉਹ ਮੇਰਾ ਪੁੱਤ ਆ ਜਾ ਉੱਠ ਪਾ। ਪਰ ਮੈਨੂੰ ਉਵੇਂ ਦੀ ਫੀਲ ਨਹੀਂ ਆਈ ਕਿਉਂਕਿ ਮਾਸੀ ਜੀ ਨੇ ਪਹਿਲਾਂ ਮੈਨੂੰ ਸੁਸਰੀ ਕਹਿਤਾ।
ਉਹਨੇ ਕਹਾ ਸੁਸਰੀ ਛੱਡ ਕੇ ਮੈਂ ਤਾਂ ਸੁਸਰਾ ਵਾਂ।
ਸੁਸਰੀ ਗਲਤ ਕਹਿ ਰਹੇ ਨੇ।
ਹੋਰ ਇਹਦਾ ਸੁਸਰਾ ਸੀ।
ਨਹੀਂ ਭੈਣੇ, ਇਹ ਐ ਭਾਈ, ਮੈਂ ਕਿਹਾ ਵਿਚਾਰੇ ਮਨਦੀਪ ਨੇ ਗੱਲ ਕਰਦੀ ਪਈ ਸੀ ਵੀ ਸੁਸਰੀ ਵਾਂਗੂ ਹੀ ਸਵਾਤੀਆਂ ਵਿਚਾਰੀਆਂ ਰਾਤ ਦੀਆਂ ਹੈ ਤੇ ਮੈਂ ਹੁਣ
ਪਤਾ ਸਭ ਤੋਂ ਮੁਸ਼ਕਿਲ ਕੀ ਹੁੰਦਾ? ਜਦੋਂ ਤੁਹਾਨੂੰ ਪਤਾ ਹੋਵੇ ਤੁਸੀਂ ਸਹੀ ਆ, ਸੱਚੇ ਆ, ਫਿਰ ਵੀ ਤੁਸੀਂ ਇਹ ਸੋਚਦੇ ਆ ਕਿ ਨਹੀਂ, ਹੁਣ ਮੈਂ ਚੁੱਪ ਰਹਿਣਾ। ਇਹਦੇ ਲਈ ਬਹੁਤ ਹਿੰਮਤ ਚਾਹੀਦੀ ਆ। ਜਦੋਂ ਤੁਹਾਨੂੰ ਇਹ ਪਤਾ ਹੋਵੇ ਕਿ ਮੈਂ ਸਹੀ ਹੋ ਕੇ ਵੀ ਮੈਂ ਅੱਜ ਚੁੱਪ ਰਹਿਣਾ, ਤੇ ਜਿਹੜਾ ਇਹ ਚੀਜ਼ ਕਰ ਲੈਂਦਾ ਨਾ, ਉਹਦੇ ਵਰਗਾ ਬਾਦਸ਼ਾਹ ਕੋਈ ਨਹੀਂ।
ਕਦੇ ਕਦੇ ਨਾ ਇਹ ਵੀ ਬੜਾ ਫਨ ਹੁੰਦਾ। ਰਾਤ ਨੂੰ ਅੱਧੀ ਰਾਤ ਸਿਲੰਡਰ ਮੁੱਕ ਗਿਆ, ਜਗਦੀਪ ਦੇ ਘਰ ਫਰੈਂਡ ਆਏ ਇੰਡੀਆ ਤੇ, ਚਲੋ ਬੰਦੇ ਦੇ ਘਰੇ ਸਿਲੰਡਰ ਭਰਨ ਵਾਲਿਆਂ ਨੇ ਉਹ ਬਾਹਰ ਖੜੇ, 15 ਮਿੰਟ ਹੋ ਗਏ ਵੇਟ ਕਰੀ ਜਾਂਦੇ, ਹਜੇ ਤੱਕ ਉਹ ਆਏ ਨਹੀਂ। ਤੇ ਬਾਰ ਬਾਰ ਵਿਚਾਰੇ ਫੋਨ ਚਲਾਉਣ ਦੀ ਕੋਸ਼ਿਸ਼ ਕਰਦੇ, ਇਹਨਾਂ ਨੂੰ ਇਹ ਯਾਦ ਨਹੀਂ ਕਿ ਉਹਨਾਂ ਦੀ ਗੱਡੀ ਲੈ ਕੇ ਆਏ, ਫੋਨ ਕਨੈਕਟ ਇੱਥੇ ਹੋ ਜਾਂਦਾ ਬਲੂਟੁੱਥ ਨਾ, ਸਮਝ ਕੁਝ ਆ ਨਹੀਂ ਰਿਹਾ। ਜਗਦੀਪ ਨੇ ਫਿਰ ਫੋਨ ਚਲਾਇਆ, ਉਹ ਇੱਥੇ ਹੀ ਚੱਲ ਰਿਹਾ। ਮੈਨੂੰ ਹਾਸਾ ਆ ਰਿਹਾ ਕਿ ਇਹਨਾਂ ਨੂੰ ਯਾਦ ਕਿਉਂ ਨਹੀਂ ਆ ਰਿਹਾ ਕਿ ਉਹਨਾਂ ਦੇ ਫੋਨ ਤੇ ਤੇ ਆਵਾਜ਼ ਨਹੀਂ ਆ ਰਹੀ ਵਿਚਾਰੇ, ਹਾਏ।
ਜਦੋਂ ਕੁੱਕ ਹਸਬੈਂਡ ਕਰ ਰਹੇ ਹੋਣ, ਖਾਣ ਦਾ ਮਜ਼ਾ ਵੀ ਵੱਖਰਾ ਹੀ ਹੁੰਦਾ ਹਨਾ। ਕੀ ਖਿਆਲ ਆ, ਕੀ ਕਹੋਗੇ? ਮੈਂ ਖਾਵਾਂ? Thank you.
ਖਾ ਲਓ, ਖਾ ਲਓ ਦੱਬ ਕੇ ਗੁਰੂਓ, ਬਹੁਤ ਟਾਈਮ ਦੀ ਭੁੱਖ ਲੱਗੀ ਯਾਰ। ਹਾਂ, ਮਗਰ ਭੁੱਖ ਦੇ ਮਾਰੇ ਬੋਲਦੇ ਨਹੀਂ, ਮਗਰ ਸੌਈ ਜਾਂਦੇ।
ਹਾਂ।
ਉਹ ਦੇਖੀ, ਘੜੀ ਵਿਖਾਈ ਉਹਦੀ।
ਹਾਂ, ਓਲਡ ਸਕੂਲ।
ਉਹ ਨਹੀਂ, ਨਹੀਂ।
ਹਾਂ, ਮੰਮੀ ਵਾਲੀ ਆ ਕਹਿੰਦਾ। ਪਤਾ ਨਹੀਂ, ਖਾ ਲਾ ਜੋ ਵੀ ਹੈਗਾ, ਜੋ ਵੀ ਹੈ ਖਾ ਲਓ। ਗੱਗੂ ਓਏ, ਫਿਟਿੰਗ ਬਹੁਤ ਗੁੱਡ ਵੈਲ ਹੈ। ਉਹ ਆ ਲਾ ਵੀ, ਖਿੱਚ ਖਿੱਚ ਇਹਨੂੰ ਸਹੀ ਤਰ੍ਹਾਂ, ਸਹੀ ਤਰ੍ਹਾਂ। ਲੈ ਵੀ, ਬਾਕੀ ਚੀਜ਼ਾਂ ਤਾਂ ਠੀਕ ਆ, ਜਿਹੜਾ ਸੰਤਰੀ ਕੱਚਾ ਥੱਲੋਂ ਦੀਂਹਦਾ ਨਾ, ਉਹ ਕਾਲੇ ਉਹਦੇ ਉੱਤੋਂ ਦੀ ਵੀ ਦਿਖੀ ਜਾਂਦਾ ਵਾ, ਉਹਦੇ ਉੱਤੋਂ ਦੀ ਵੀ ਦਿਖੀ ਜਾਂਦਾ। ਲੋਕਾਂ ਨੇ, ਗੱਗੂ, ਲੋਕਾਂ ਨੇ ਫੋਨ ਸੰਤਰੀ ਲੈ ਲਏ, ਕੱਚੇ ਲੈ ਲਿਆ ਸੰਤਰੀ, ਇਹਨਾਂ ਨਾਲੇ ਫੋਨ ਤਾਂ ਲਿਆ ਨਹੀਂ ਜਾਣਾ। ਉਹ ਜਾਗਦਾ ਬਈ। ਲੈ ਕਿਉਂ, ਕਿਉਂ? ਆਹੋ ਜਾਂਦਾ ਸੰਤਰੀ ਆ।
ਕਿਵੇਂ ਬੇਬੇ?
ਸੇਲ ਆ, ਸੇਲ ਆ, ਜੀਰੇ ਵਾਲਿਆਂ ਦੇ ਸੇਲ ਆ। ਸਾਡੇ ਪਿੰਡ ਭਾਈ ਕੱਪੜੇ ਵੇਚਣ ਵਾਲਾ ਆ ਗਿਆ।
ਅੱਛਾ ਜੀ।
ਬੁਟੀਕ ਦੇ ਸੂਟ, ਰੈਡੀਮੇਡ ਕੱਪੜੇ, ਜੇ ਬੱਚਿਆਂ ਦੇ ਕੱਪੜੇ, ਜੇ ਕੁੜਤੇ ਪਜਾਮੇ, ਜੇ ਕਿਸੇ ਭੈਣ ਭਰਾ ਨੂੰ ਬੀਬੀ ਨੂੰ ਲੋੜ ਹੈ ਤੇ ਗੱਡੀ ਕਢਾ ਕੇ ਲੈ ਸਕਦਾ।
Sale, sale, Diwali special sale.
Special sale, sale.
ਓ।
ਖਾ ਲਾ।
ਨਹੀਂ, ਹਰਮਨ ਵਿਚਾਰਾ ਗਾਲਾਂ ਖਾ ਕੇ ਰੱਜ ਜਾਂਦਾ।
ਨਹੀਂ, ਗਾਲਾਂ ਨਹੀਂ ਰੱਜਣਾ ਇਹਨੇ, ਇਹ ਝੜ
ਕੰਮ ਹੀ ਗਾਲਾਂ ਵਾਲੇ ਆ ਤੇ ਫਿਰ ਗਾਲਾਂ ਖਾ।
ਫਰੂਟ ਖਾਣ ਦੀ ਲੋੜ ਹੀ ਨਹੀਂ, ਗਾਲਾਂ ਖਾ ਕੇ ਰੱਜ ਜਾਈਦਾ ਹੈ। Don't worry.
ਤੇਰੇ ਤਾਂ ਬਰਗਰ।
ਸਿੱਧਾ ਹੋ ਕੇ ਖੜ।
ਕੈਸੇ ਹੋ? ਬੜੀ ਸੋਹਣੀ ਲੱਗੀ ਜਾਂਦੀ ਟਿੱਡੀ ਏ। ਟਿੱਡੂ, ਟਿੱਡੂ, ਟਿੱਡੂ। ਇਹ ਕੀ ਪਾਇਆ ਜੇ ਮੰਮਾ, ਕੀ ਹੈ? ਸ਼ਰਾਰਾ? ਸ਼ਰਾਰਾ ਪਾ ਕੇ ਆਈ ਹੈ ਇਹ ਸ਼ਰਾਰਤੀ ਬੱਚਾ। ਹੱਸਦੀ ਹੈ ਗੁਗਲੂ ਜੀ।
ਚੱਲ।
Good morning.
Good morning, good morning.
ਸਤਿ ਸ਼੍ਰੀ ਅਕਾਲ ਪਾ ਦੇ ਚਾਚੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲਾ ਲਓ ਰੀਝਾਂ, ਆ ਗਏ, ਅੱਗੇ ਲਾ ਲਓ ਰੀਝਾਂ। ਕੈਮਰੇ ਤੇ ਸੁੱਖ ਜੀ ਥੋੜ੍ਹਾ ਜਿਹਾ ਕੱਪੜਾ ਮਾਰਦੇ ਹੋਏ ਤੇ ਇਹ
ਮੈਂ ਤਾਂ ਨਾ ਖਾਣੇ ਆ ਨਾ ਫੋਟੋ।
ਲਓ ਜੀ, ਅੱਜ ਆਖਰੀ ਝੋਨਾ ਵੀ ਤੁਲ ਚੁੱਕਾ ਹੈ। ਤੇ ਰਾਤ ਦੇ ਕਿੰਨੇ ਵੱਜ ਗਏ ਜੀ? 11:55। ਵੀਰ, ਬੋਰੀਆਂ ਗਿਣ ਲਈਆਂ ਤੁਸੀਂ? ਕਰ ਲਈ। ਤੈਨੂੰ, ਤੂੰ ਐਵੇਂ ਪਿੱਛੇ ਸਿਰ ਮਾਰੀ ਜਾਂਦਾ, ਤੂੰ ਮੁਨੀਮ ਲੱਗਾ ਇੱਥੇ, ਐਵੇਂ ਹੀ ਸਿਰ ਮਾਰੀ ਜਾਂਦਾ ਮਗਰ, ਐਵੇਂ ਹੀ ਕਹਿੰਦਾ ਚੱਕਦਾ ਹੀ ਕੰਮ ਆ। ਚੱਕ, ਮੌਮਸ ਕਾਲਿੰਗ। ਇਹ ਦੋ ਵੀਰ ਕੈਨੇਡਾ ਤੋਂ ਆਏ ਨੇ ਤੇ ਦੋਵੇਂ ਰੱਜ ਰਾਤ ਝੋਨਾ ਤੁਲਾਉਣ ਆਏ ਹੋਏ ਨੇ ਪੂਰੇ। ਮਾਰਨਿੰਗ ਹੀ ਜਾਂਦੇ ਕਹਿੰਦਾ ਘਰੇ 12 ਵਜੇ ਹੀ। ਲਓ, ਲੱਖਾ ਕਿੱਥੇ ਆ? ਓਏ ਲੱਖਾ ਘਰੇ ਉਧਰ ਮਿਸਤਰੀਆਂ ਨਾਲ, ਰਾਤ ਨੂੰ ਇੱਧਰ ਓਵਰ ਟਾਈਮ ਦੀ ਜੌਬ, ਚੱਕ ਦੀ ਗਰੀਬੀ। ਲਓ ਜੀ, ਵਾਹਵਾ ਠੀਕ ਆ ਗੱਲਬਾਤ, ਓਕੇ ਆ, ਵਾਧੂ ਆ। ਪਿਛਲੇ ਵਾਰ ਦੇ ਬਣ ਗਈ ਗੱਲ ਯਾਰ ਕੀ।
ਐਂਡ ਜਿਹੜਾ ਮਰਜ਼ੀ ਕਲਰ, ਜੋ ਮਰਜ਼ੀ, ਜਿਹੜੀ ਮਰਜ਼ੀ ਕੰਟਰੀ ਦਾ, USA, Dubai, Japan, ਮਤਲਬ ਜਿੱਥੋਂ ਦਾ ਤੁਹਾਡਾ ਦਿਲ ਕਰਦਾ, ਜਿਹੜੀ ਮਰਜ਼ੀ ਕੰਟਰੀ ਦਾ। ਤੁਹਾਨੂੰ ਪਤਾ ਉਹ ਕੰਟਰੀਆਂ ਦੇ ਹਿਸਾਬ ਨਾਲ ਥੋੜ੍ਹਾ ਸਸਤਾ ਹੁੰਦਾ। ਤੁਸੀਂ ਜਿੱਥੋਂ ਮਰਜ਼ੀ ਫੋਨ ਲੈ ਸਕਦੇ ਇੰਡੀਆ, ਜਿਹੜਾ ਮਰਜ਼ੀ ਮਤਲਬ ਫੋਨ ਉਹ ਤੋਂ ਲੈ ਸਕਦੇ ਹੋ। ਮੱਗੂ ਅਗਰਵਾਲ ਇੱਕੋ ਇੱਕ ਬੰਦਾ ਆ। ਅਗਲੀ ਸਟੋਰੀ 'ਚ ਮੈਂ ਉਹਦਾ ਨੰਬਰ ਦੱਸਦਾ। ਚੱਕ ਦਿਓ ਗਰੀਬੀ ਤੇ ਜਾ ਕੇ ਜਲਦੀ ਜਲਦੀ ਆਪਦੀ ਡੀਲ ਗ੍ਰੈਬ ਕਰ ਲਓ। ਇੰਨੀ ਇੰਗਲਿਸ਼ ਤੁਹਾਨੂੰ ਪਤਾ ਮੇਰੇ ਤੋਂ ਆ ਜਾਂਦੀ। ਗੁਰਦੀਪ ਹੁਣ ਸਾਈਡ ਤੇ ਬੈਠੀ ਸੋਚੀ ਜਾਂਦੀ, ਗੁਰਸ਼ਰਨ ਸਿੰਘ ਨੂੰ ਇੰਨੇ ਅੱਖਰ ਕਿੱਥੋਂ ਆਏ, ਤੁਸੀਂ ਤਾਂ ਪੜ੍ਹੀਆਂ ਨਹੀਂ। ਅਸੀਂ ਤਾਂ ਪੜ੍ਹੇ ਹਾਂ। ਨੰਬਰ ਹੈਗਾ 98727 67064। ਨੰਬਰ ਦਾ ਸਕਰੀਨਸ਼ਾਟ ਰੱਖ ਲਓ, ਅੱਜ ਨਹੀਂ ਤੇ ਕੱਲ ਤੁਹਾਨੂੰ ਮੱਗੂ ਦੀ ਲੋੜ ਪੈਣੀ ਆ। ਮੈਂ ਕਹਿੰਦਾ ਕੋਈ ਵੀ ਗੈਜਟ, ਐਪਲ ਦਾ ਜਾਂ ਸੈਮਸੰਗ ਦਾ ਕੋਈ ਵੀ ਫੋਨ ਯਾਰ, ਜਿਹੜਾ ਤੁਹਾਨੂੰ ਨਹੀਂ ਮਿਲਦਾ ਪਿਆ ਸਸਤਾ, ਨਹੀਂ ਕਿਤੋਂ ਮਿਲਦਾ ਪਿਆ, ਜਿਹੜੀ ਮਰਜ਼ੀ ਜਨਰੇਸ਼ਨ ਹੋਵੇ, ਇੱਕੋ ਇੱਕ ਬੰਦੇ ਤੋਂ ਮਿਲਣੇ ਮੱਗੂ ਅਗਰਵਾਲ ਤੋਂ। ਨੰਬਰ ਦਾ ਸਕਰੀਨਸ਼ਾਟ, ਅੱਜ ਨਹੀਂ ਤੇ ਕੱਲ ਤੁਹਾਨੂੰ ਲੋੜ ਪੈਣੀ ਆ। ਇਹ ਰੱਖ ਲਓ ਸਕਰੀਨਸ਼ਾਟ, ਤੁਹਾਡੇ ਕੰਮ ਆਉਣਾ ਹੀ ਆਉਣਾ। ਤੇ ਨਾਲ ਸਕਰੀਨਸ਼ਾਟ ਨੋਟਸ ਸੇਵ ਕਰ ਲਿਓ, ਮੱਗੂ ਅਗਰਵਾਲ ਫੋਨਾਂ ਵਾਲਾ। ਲਓ ਜੀ, ਸ਼ਾਹ ਹੁਣ ਕੋਲੇ ਆ ਗਿਆ, ਇਨਫੋਰਮੇਸ਼ਨ ਦੇਣ ਲੱਗੇ ਆ। ਆ ਆਡੀ ਖੜੀ ਆ, ਕਿੰਨਾ ਮਾਡਲ ਆ? 2011 ਮਾਡਲ ਆ ਨਾ। ਇਹ ਨਾਂ ਕਿਵੇਂ ਰਹੂਗੀ? ਆ ਨੰਬਰ ਇਹਦਾ ਚੰਡੀਗੜ੍ਹ ਨੰਬਰ, ਜਿਹੜੇ ਚੰਡੀਗੜ੍ਹ ਘੁੰਮਣ ਵਾਲੇ ਸ਼ੌਕੀਨ। ਆ ਵਰਨਾ, ਇਹਦਾ ਬੜਾ ਕਰੇਜ ਆ। ਇਹ ਕਿੰਨਾ ਮਾਡਲ ਆ ਸ਼ਾਹ?
21 model, first owner.
First owner, second owner ਹੋ ਜੂਗੀ। ਮਤਲਬ ਇਹ ਓਕੇ ਆ। ਇਹ ਮਾਡਲ ਹੋ ਗਈ 21। ਚੱਲੀ ਕਿੰਨੀ ਆ ਇਹ?
ਚੱਲੀ 82,000, ਆਟੋ ਆ ਵਿਦ ਸਨਰੂਫ।
ਆਟੋ ਆ, ਸਨਰੂਫ ਦੀ ਫੈਸਿਲਿਟੀ ਤੁਹਾਨੂੰ ਮਿਲ ਜਾਣੀ ਆ। ਆ ਇਹਦੀ ਸਾਰੀ ਡਿਟੇਲ ਪਈ ਜੇ, ਚੈੱਕ ਕਰ ਲਓ। ਆ ਪਿੱਛੇ ਥਾਰ ਪਈ ਆ, ਲਾਏ ਵਿੱਚ ਇਹਨੂੰ ਮੋਡੀਫਿਕੇਸ਼ਨ ਦੇ ਨਾਲ ਮਿਲ ਜਾਣੇ ਆਪਾਂ ਨੂੰ। ਇਹ ਕਿੰਨਾ ਮਾਡਲ ਆ ਜੀ?
22 22।
22 ਮਾਡਲ। ਆ ਸਕਾਰਪੀਓ ਆ ਗਈ।
ਸਕਾਰਪੀਓ 18 11।
18, ਇਹਦਾ ਵੀ ਬੜਾ ਦੌਰ ਜੇ, 18 19 ਬੜੀ ਲੋਕੀ ਮੰਗਦੇ ਆ ਨਾ। ਤੇ ਜਿੰਨੇ ਫਿਰ ਥੋੜੇ ਪੈਸੇ ਲਾ ਕੇ ਕਰਨਾ, ਇਹ 16 ਮਾਡਲ ਜੇ।
75,000 ਚੱਲੀ।
ਇਹ ਆਟੋਮੈਟਿਕ ਹੈ ਜੀ। ਕਰੇਟਾ ਵੀ ਖੜੀ ਆ, ਕਰੇਟਾ।
17।
ਇਹ 17 ਮਾਡਲ ਆ ਜੀ। ਲਓ ਜੀ, ਇਹ ਕਿੰਨਾ ਨੰਬਰ ਨਾ ਰਹੂਗੀ ਮਾਡਲ?
ਦੂਜੇ ਨਾਲ ਸੈਕਿੰਡ।
ਜੇ ਕਿਸੇ ਨੂੰ ਨੰਬਰ ਦੀ ਸੀਰੀਜ਼ ਪਸੰਦ ਆ ਤੇ ਇਹ ਵੀ ਚੰਗਾ ਅੱਛਾ ਆ। ਮਤਲਬ ਇੱਕ ਚੀਜ਼ ਦੀ ਆਪਣੀ ਕੀ ਜ਼ਿੰਮੇਵਾਰੀ ਹੁੰਦੀ ਆਪਣੀ ਗੱਡੀ ਦੀ ਕਿ ਆਪਣੇ ਕੋਲ ਗੱਡੀ ਲਓ?
ਐਕਸੀਡੈਂਟ ਦੀ ਗਾਰੰਟੀ ਹੋਊਗੀ, ਇੰਜਨ ਗੇਅਰ ਦੀ ਗਾਰੰਟੀ ਹੋਊਗੀ।
ਇਹ ਚੀਜ਼ਾਂ ਦੀ ਗਾਰੰਟੀ ਅਗਲਾ ਹਨਾ ਫੇਰ ਹੀ ਆਉਂਦਾ।
ਬਿਲਕੁਲ ਫੁੱਲ ਗਾਰੰਟੀ।
ਇਹ ਕਰੋਲਾ, ਇਹ ਕਿੰਨਾ ਮਾਡਲ ਆ ਜੀ?
ਇਹ 2015।
ਠੀਕ ਆ, ਬੜੀ ਸਾਫ਼ ਪਈ ਆ। ਕਰੋਲਾ ਦੇ ਵੀ ਬੜੇ ਲੋਕ ਚਾਹਵਾਨ ਨੇ। ਕਰੋਲਾ ਤੇ ਇੱਕ ਗੱਡੀ ਸੀਗੀ ਆਪਣੀ ਯਾਰ ਉਹ।
ਕਰੇਟਾ 2016।
ਇਹ 16, ਇਹ ਕਿੰਨੇ ਓਨਰ ਰਹੂਗੀ ਜੀ?
ਫਸਟ।
ਫਸਟ, ਠੀਕ ਹੈ, ਠੀਕ ਹੈ। ਆ 2020 ਕਰੇਟਾ, ਫਸਟ ਓਨਰ। ਇਹ ਸਾਰੀਆਂ ਗੱਡੀਆਂ ਵਰਨਾ ਖੜੀ, ਇਹ ਜਦੋਂ ਪਹਿਲਾਂ ਸੀ 15 ਮਾਡਲ। i20 ਖੜੀ ਜੀ 19 ਆ ਜੀ, 19। ਮਤਲਬ ਜਿੰਨੇ ਨਿੱਕੀ ਗੱਡੀ ਲੈਣੀ, ਵੱਡੀ ਗੱਡੀ ਲੈਣੀ, ਅਸੀਂ ਗੱਡੀ ਜਿਹੜੀ ਲਈ ਉਹ ਦਿਖਾ ਦਿੰਨੇ ਆਪਾਂ। ਤੇ ਸ਼ਾਹ, ਐਡਰੈਸ ਦੱਸੋ ਇੱਕ ਤਾਂ ਪਹਿਲਾਂ।
ਇਹ ਜੀ ਅੰਮ੍ਰਿਤਸਰ ਰੋਡ, ਮਖੂ।
ਤੇ ਨੰਬਰ?
70370 00050।
ਇਹ ਤੇ ਇਹਨਾਂ ਨੂੰ ਕਾਲ ਕਰ ਲਓ, ਗੱਡੀ ਦੇ ਰਿਗਾਰਡਿੰਗ ਕੋਈ ਵੀ ਇਨਫੋਰਮੇਸ਼ਨ ਲੈਣੀ ਆ। ਤੇ ਤੁਸੀਂ ਗੱਡੀ ਖਰੀਦ ਵੀ ਲੈਣੇ?
ਬਿਲਕੁਲ।
ਅੱਛੀ ਗੱਡੀ ਹੋਵੇ ਕੋਈ ਤੇ ਇਹਨਾਂ ਨਾਲ ਕੰਟੈਕਟ ਕਰ ਲਓ।
ਚੰਗੀ ਕਾਰ ਹੋਵੇ ਬਸ।
ਨੰਬਰ ਦਾ ਸਕਰੀਨਸ਼ਾਟ ਰੱਖਿਓ, ਅੱਜ ਨਹੀਂ ਤੇ ਕੱਲ ਇਹਨਾਂ ਦੀ ਲੋੜ ਤੁਹਾਨੂੰ ਪੈ ਹੀ ਜਾਣੀ ਆ। ਅਸੀਂ ਗੱਡੀ ਲਈ ਆ ਤੇ ਭਰਾ ਹੋਣਾ ਕੋਲ ਕੱਲ ਆਏ ਤੇ ਅੱਧੇ ਘੰਟੇ ਸੌਦਾ ਹੋ ਗਿਆ ਨਾ। ਜੇ ਕੋਈ ਨਾ ਮੰਨੇ ਤੇ ਕੈਮਰੇ ਰਿਕਾਰਡਿੰਗ ਚੈੱਕ ਕਰਾ ਦਿਓ।
ਸੱਚੀ ਗੱਲ ਆ ਕਿ ਨਹੀਂ? ਸ਼ਾਹ ਲੈ ਕੇ ਆਇਆ ਸੀ, ਦੋ ਜਣੇ ਲੈ ਕੇ ਆਏ ਸੀ ਤੇ ਸ਼ਾਹ ਨਾਲ ਡੀਲ ਹੋਈ ਆ ਤੇ ਆਹ ਵਿੱਚ ਸਾਡੇ ਵਿਚੋਲਾ ਸੀ ਜਿਹੜਾ ਮਿੰਟ ਕੁ ਬਾਅਦ ਇਧਰੋਂ ਰੇਟ ਉਧਰ ਨੂੰ ਲੈ ਕੇ ਜਾਂਦਾ, ਉਧਰੋਂ ਆਉਂਦਾ ਸੀ। ਤੇ ਆਹ ਕੰਡੀਸ਼ਨ ਹੈ ਪੂਰੀ ਟੋਟਲੀ ਜੈਨੂਅਨ ਆ। ਜੇ ਕਿਸੇ ਦੇ ਸ਼ੱਕ ਹੋਵੇ ਆ ਨੰਬਰ ਭਰੋ, ਤੁਹਾਨੂੰ ਡਿਟੇਲ ਮਿਲ ਜਾਣੀ ਆ ਕੀ ਗੱਲਬਾਤ ਗੱਡੀ ਦੀ। ਤੇ ਉਹ ਪਿੱਛੇ ਜਿਨ੍ਹਾਂ ਨੇ ਗੱਡੀ ਲਈ ਉਹ ਮਗਰ ਹੀ ਰਹਿ ਗਏ ਜੇ। ਮੁਬਾਰਕਾਂ ਹੋ ਗਈਆਂ ਜੀ, ਮੁਬਾਰਕਾਂ ਹੋ ਗਈਆਂ। ਲਓ ਜੀ, ਕੁਦਰਤ ਕਾਰ ਪੁਆਇੰਟ ਚੈੱਕ ਕਰ ਲਓ। ਆਹ ਲੋਕੇਸ਼ਨ ਰਹੂਗੀ, ਇੱਧਰ ਵੇਖ ਲਓ। ਆਹ ਹੈਗਾ ਆਪਣਾ ਅੰਮ੍ਰਿਤਸਰ ਰੋਡ, ਮਖੂ ਤੋਂ ਬਾਹਰ ਨਿਕਲਦੇ ਆ ਸਾਡਾ।